ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਤੰਦਰੁਸਤੀ ਦੇਵੇ। ਤੁਸੀਂ ਆਪਣੇ ਘਰੇ ਸਦਾ ਖੁਸ਼ ਰਹੋ, ਮੇਰੀ ਇਹੀ ਅਰਦਾਸ ਹੈ ਵੀ ਪਰਮਾਤਮਾ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਨਾ ਦੇਵੇ, ਤੁਸੀਂ ਸਦਾ ਹੱਸਦੇ ਖੇਡਦੇ ਰਹੋ। ਆਪਾਂ ਗੱਲ ਕਰਦੇ ਹਾਂ ਜੀ, ਕਹਿੰਦੇ ਬੰਦਾ ਕਦੇ ਨਹੀਂ ਮਰਦਾ, ਉਹਨੂੰ ਲੋਕ ਮਾਰ ਦਿੰਦੇ ਆ। ਇਹ ਗੱਲ ਸਹੀ ਹੈ। ਨਾ ਬੰਦਾ ਬਿਮਾਰੀ ਨਾਲ ਮਰੇ, ਨਾ ਬੰਦਾ ਹੋਰ ਕਾਸੇ ਨਾਲ ਮਰੇ, ਬੰਦੇ ਨੂੰ ਮਾਰਦਾ ਕੌਣ ਆ ਜੀ? ਲੋਕ। ਉਹਨੂੰ ਮੰਜੇ 'ਚ ਕੌਣ ਪਾਉਂਦੇ ਆ? ਲੋਕ। ਕਿੰਨੀਆਂ ਮਰਜ਼ੀ ਤੁਸੀਂ ਵੀਡੀਓ ਪਾਈ ਜਾਓ, ਕਿੰਨਾ ਮਰਜ਼ੀ ਤੁਸੀਂ ਕਿਸੇ ਨੂੰ ਸਮਝਾਈ ਜਾਓ, ਕਿੰਨਾ ਮਰਜ਼ੀ ਤੁਸੀਂ ਕਿਸੇ ਨੂੰ ਕੁਛ ਕਹੀ ਜਾਓ, ਪਰ ਲੋਕਾਂ ਦੀ ਜਿਹੜੀ ਹੈਬਿਟ ਆ, ਜਾਣੀ ਕਿ ਆਦਤ ਹੈ, ਉਹਨੂੰ ਬਦਲਣਾ ਬਹੁਤ ਔਖਾ ਹੈ। ਨਹੀਂ ਸਮਝਦੇ। ਕੁਛ ਲੋਕ ਐਸੇ ਹੁੰਦੇ ਉਹ ਬਿਲਕੁਲ ਨਹੀਂ ਸਮਝਦੇ, ਜਿੱਦਾਂ ਮਰਜ਼ੀ ਉਹਨਾਂ ਨੂੰ ਕਹੀ ਜਾਓ, ਜੋ ਮਰਜ਼ੀ ਕਹੀ ਜਾਓ, ਪਰ ਉਹਨਾਂ ਨੇ ਤੁਹਾਡੇ ਨਾਲ ਕੁਛ ਐਸਾ ਜ਼ਰੂਰ ਕਹਿਣਾ ਹੁੰਦਾ, ਕਰਨਾ ਹੁੰਦਾ ਜਿਹੜਾ ਕਿ ਤੁਸੀਂ ਥੱਲੇ ਡਿੱਗ ਜਾਂਦੇ ਹੋ। ਕੁਛ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਫੋਨ ਕਰਦੀਆਂ ਜਾਂ ਮੈਸੇਜ ਕਰਦੀਆਂ, ਉਹ ਕਹਿੰਦੀਆਂ ਵੀ ਅਸੀਂ ਘਰੋਂ ਦੁਖੀ ਹਾਂ, ਸਾਨੂੰ ਘਰੋਂ ਹੀ ਤੰਗ ਕੀਤਾ ਜਾਂਦਾ, ਜਾਂ ਘਰ ਦਾ ਹੀ ਕੋਈ ਐਸਾ ਮੈਂਬਰ ਹੁੰਦਾ ਜਿਹੜਾ ਵੀ ਘਰੇ ਹੀ ਕਿਸੇ ਨਾ ਕਿਸੇ ਨੂੰ ਪਰੇਸ਼ਾਨ ਕਰੀ ਜਾਂਦਾ ਹੁੰਦਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਇਹ ਜ਼ਿੰਦਗੀ ਬਹੁਤ ਛੋਟੀ ਹੈ, ਰੱਬ ਨੇ ਦਿੱਤੀ ਹੈ, ਇਹਨੂੰ ਜਿਉਣਾ ਸਿੱਖੋ। ਨਾ ਤਾਂ ਮੱਚੋ ਤੇ ਨਾ ਕਿਸੇ ਨੂੰ ਤੰਗ ਕਰੋ, ਠੀਕ ਹੈ? ਜੋ ਜੈਸੀ ਜ਼ਿੰਦਗੀ ਜਿਉਣਾ ਚਾਹੁੰਦਾ ਉਹਨੂੰ ਜਿਉਣ ਦਿਓ, ਕਿਉਂਕਿ ਜ਼ਿੰਦਗੀ ਕਿੰਨੀ ਹੈ ਤੁਹਾਡੀ, ਤੁਹਾਨੂੰ ਕੁਛ ਵੀ ਨਹੀਂ ਪਤਾ। ਤੁਸੀਂ ਕਿੰਨਾ ਟਾਈਮ ਇਸ ਜੱਗ 'ਤੇ ਹੋ, ਤੁਹਾਨੂੰ ਕੁਛ ਵੀ ਨਹੀਂ ਪਤਾ। ਹੁਣ ਮੈਂ ਇੱਥੇ ਬੈਠੀ ਹਾਂ, ਮੈਨੂੰ ਕੱਲ੍ਹ ਦਾ ਨਹੀਂ ਪਤਾ ਵੀ ਮੈਂ ਇੱਥੇ ਹੋਊ ਜਾਂ ਨਾ ਹੋਊ, ਕਿਉਂਕਿ ਇਹ ਵੀਰੇ ਪਰਮਾਤਮਾ ਨੇ ਉਹਲਾ ਰੱਖਿਆ ਹੋਇਆ ਆਪਣੇ ਤੋਂ। ਇਹ ਰੰਗ ਹੈ ਜ਼ਿੰਦਗੀ ਦੇ, ਮਾਣੋ ਜਿੰਨੇ ਮਾਣੀ ਦੇ ਆ। ਜਿੰਨਾ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਝਾਕੋਗੇ, ਕਿਸੇ ਨੂੰ ਪਰੇਸ਼ਾਨ ਕਰੋਗੇ, ਉਹਦੀਆਂ ਬਦਦੁਆਵਾਂ ਲਓਗੇ, ਉਹ ਬੰਦਾ ਤੁਹਾਨੂੰ ਬਦਦੁਆਵਾਂ ਦੇਊਗਾ ਹੀ ਦੇਊਗਾ, ਜਿਹੜੇ ਬੰਦੇ ਨੂੰ ਤੁਸੀਂ ਪਰੇਸ਼ਾਨ ਕਰੋਗੇ। ਦੇਖੋ, ਮੈਂ ਬਹੁਤ ਵਾਰੀ ਕਹਿਣੀ ਆ ਵੀ ਜਨਮ, ਮਰਨ ਤੇ ਰਿਜ਼ਕ ਇਹ ਪਰਮਾਤਮਾ ਲਿਖਦਾ। ਨਾ ਆਪਾਂ ਕਿਸੇ ਦਾ ਰਿਜ਼ਕ ਖੋਹ ਸਕਦੇ ਹਾਂ, ਨਾ ਕਿਸੇ ਨੂੰ ਆਪਾਂ ਇਸ ਦੁਨੀਆ 'ਤੇ ਆਉਣ ਤੋਂ ਰੋਕ ਸਕਦੇ ਹਾਂ ਤੇ ਨਾ ਜਾਣ ਤੋਂ ਰੋਕ ਸਕਦੇ ਹਾਂ। ਕਦੋਂ ਕਿਹਨੇ ਮਰ ਜਾਣਾ ਕਿਸੇ ਨੂੰ ਕੁਛ ਵੀ ਨਹੀਂ ਪਤਾ। ਇਸ ਕਰਕੇ ਮੈਂ ਕਹਿਣੀ ਹਾਂ ਜ਼ਿੰਦਗੀ ਛੋਟੀ ਹੈ, ਇਹਨੂੰ ਢੰਗ ਨਾਲ ਜਿਉ ਲਓ। ਕੀ ਫਾਇਦਾ ਨਾਲੇ ਤਾਂ ਲੋਕਾਂ ਨੂੰ ਤੰਗ ਕਰੀ ਜਾਂਦੇ ਹੋ, ਨਾਲੇ ਆਪ ਹੋਈ ਜਾਂਦੇ ਹੋ, ਹੈ ਨਾ? ਦੇਖੋ ਜੀ, ਕਹਿ ਦਿੰਦੇ ਆ ਲੋਕ ਵੀ ਹੁਣ ਕਹਿੰਦੇ ਲੋਕ ਕਿ ਪਿਆਰ ਘੱਟ ਗਿਆ ਰਿਸ਼ਤਿਆਂ 'ਚੋਂ। ਰਿਸ਼ਤਿਆਂ 'ਚ ਪਿਆਰ ਪਤਾ ਕਿਉਂ ਘਟਿਆ? ਅੱਗੇ ਲੋਕ ਭੋਲੇ ਸੀ, ਇੰਨੇ ਚਲਾਕ ਨਹੀਂ ਸੀ ਹੁੰਦੇ, ਹੁਣ ਦੁਨੀਆ ਹੱਦੋਂ ਵੱਧ ਚਲਾਕ ਹੈ। ਅੱਜ ਕੱਲ੍ਹ ਲੋਕ ਘਰੇ ਕੰਮ ਕਰਨ ਨਾ ਕਰਨ, ਕੋਈ ਉਹਨਾਂ ਦਾ ਘਰੇ ਰੋਟੀ ਪੱਕੇ ਨਾ ਪੱਕੇ, ਪਰ ਉਹਨਾਂ ਨੇ ਦੂਜੇ ਲੋਕਾਂ ਨੂੰ ਤੰਗ ਕਰਨਾ ਹੀ ਹੁੰਦਾ ਵੀ ਯਾਰ ਪਰੇਸ਼ਾਨ ਇਹਨੂੰ ਕਰੀਏ। ਜੇ ਕਿਸੇ ਨੂੰ ਹੱਸਦਾ ਦੇਖ ਲੈਣ ਨਾ, ਫਿਰ ਉਹਨਾਂ ਦੇ ਦਿਮਾਗ 'ਚ ਕੀੜਾ ਹੀ ਚੱਲੀ ਜਾਂਦਾ, ਇਹ ਤਾਂ ਹੱਸ ਰਿਹਾ, ਕਿਉਂ ਹੱਸ ਰਿਹਾ? ਉਹਨਾਂ ਨੂੰ ਕਿਸੇ ਦੀ ਹਾਸੀ ਤੋਂ ਹੀ ਤਕਲੀਫ ਹੋ ਜਾਂਦੀ ਹੈ। ਕੋਈ ਪਰਿਵਾਰ ਖੁਸ਼ ਰਹਿ ਰਿਹਾ, ਸੁਖੀ ਹੈ, ਉਹਦੇ ਘਰੇ ਜਾ ਕੇ ਵੀ ਐਸੀ ਅੱਗ ਪਾ ਦਿੰਦੇ ਆ ਕਿ ਅਗਲਾ ਲੜ ਲੜ ਮਰ ਜਾਂਦਾ।
ਪਰ ਲੋਕ ਰੱਬ ਤੋਂ ਡਰਦੇ ਨਹੀਂ ਵੀਰੇ, ਇਹ ਗੱਲ ਹਕੀਕਤ ਹੈ। ਗੁਰਦੁਆਰੇ ਸਾਰੇ ਜਾਂਦੇ ਆ, ਮੇਰੇ ਹਿਸਾਬ ਨਾਲ ਅੱਗੇ ਨਾਲੋਂ ਜ਼ਿਆਦਾ ਲੋਕ ਹੁਣ ਗੁਰੂ ਘਰਾਂ 'ਚ ਜਾਂਦੇ ਆ। ਹਜੇ ਅੱਗੇ ਲੋਕ ਵਿਚਾਰੇ ਕੰਮ ਧੰਦਿਆਂ 'ਚ ਹੁੰਦੇ, ਘੱਟ ਜਾਂਦੇ ਸੀ ਗੁਰੂ ਘਰ, ਸਿੱਧੀ ਜਿਹੀ ਗੱਲ ਆ। ਹੁਣ ਤਾਂ ਲੋਕ ਗੁਰਦੁਆਰੇ ਤਾਂ ਬਹੁਤ ਜਾਂਦੇ ਆ, ਪਰ ਗਲਤਫਹਿਮੀ ਇਹ ਪਾਲੀ ਬੈਠੇ ਆ ਵੀ ਗੁਰੂ ਘਰ ਗਏ ਤੇ ਪਾਪ ਖਤਮ ਹੋ ਗਏ। ਇੱਕ ਪਾਸੇ ਤਾਂ ਤੁਸੀਂ ਪਰਮਾਤਮਾ ਦੇ ਬਣਾਏ ਜੀਵ ਨੂੰ ਮੱਛੀ ਵਾਂਗੂ ਤੜਫਾ ਰਹੇ ਹੋ, ਦੂਜੇ ਪਾਸੇ ਤੁਸੀਂ ਗੁਰੂ ਘਰ ਮੱਥਾ ਟੇਕਦੇ ਹੋ, ਤਾਂ ਇਹ ਲਾਹਨਤ ਹੈ ਤੁਹਾਡੇ 'ਤੇ ਵੀ ਤੁਸੀਂ ਰੱਬ ਦੀ ਬਣਾਈ ਦੁਨੀਆ ਨੂੰ ਤਾਂ ਤੰਗ ਕਰਦੇ ਹੋ ਤੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਸੋਚ ਲੈਂਦੇ ਹੋ ਸਾਡਾ ਤਾਂ ਸਾਰਾ ਕੁਛ ਹੱਲ ਹੋ ਗਿਆ, ਬਸ ਮੱਥਾ ਟੇਕਤਾ ਪਰਮਾਤਮਾ ਨੇ ਮਾਫ। ਪਰਮਾਤਮਾ ਤੁਹਾਨੂੰ ਕਿਵੇਂ ਮਾਫ ਕਰ ਦੂ? ਇੱਕ ਬੰਦੇ ਨੂੰ ਤੁਸੀਂ ਤਪਾਈ ਜਾਂਦੇ ਹੋ ਬਿਨ ਮਤਲਬਾ, ਉਹਦੇ ਪਿੱਛੇ ਪਏ ਹੋਏ ਹੋ ਹੱਥ ਧੋ ਕੇ, ਜਿਵੇਂ ਕਹਿੰਦੇ ਵੀ ਮਾੜੇ ਕੁੱਤੇ ਨੂੰ ਸਾਰੇ ਕੁੱਤੇ ਢਾਹ ਲੈਂਦੇ ਆ, ਉਹ ਕੰਮ ਕਰੀ ਜਾਂਦੇ ਹੋ। ਪਿਆਰ ਕਾਹਦਾ ਫਿਰ ਇਹ? ਕਾਹਦੇ ਤੁਸੀਂ ਗੁਰੂ ਦੇ ਸਿੱਖ ਹੋ ਜਦੋਂ ਤੁਸੀਂ ਕਿਸੇ ਨੂੰ ਤੰਗ ਹੀ ਕਰੀ ਜਾਂਦੇ ਹੋ? ਕਿਸੇ ਗੁਰਬਾਣੀ 'ਚ, ਕਿਸੇ ਧਰਮ 'ਚ ਦਿਖਾਓ ਵੀ ਕਿਤੇ ਲਿਖਿਆ ਹੋਵੇ ਕਿਸੇ ਨੂੰ ਤੰਗ ਕਰਨਾ। ਮਤਲਬੀ ਇੰਨੇ ਹੋ ਚੁੱਕੇ ਆ ਲੋਕ, ਇੰਨੇ ਕੁ ਮਤਲਬੀ ਆ, ਬਿਨਾਂ ਮਤਲਬ ਤੋਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ। ਨੰਬਰ 2 ਆ ਗਈ ਹੱਕ ਦੀ ਗੱਲ। ਹੱਕ ਦੇਖੋ ਜੀ, ਪਰਮਾਤਮਾ ਨੇ ਜਿਹੜਾ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਨਾ, ਉਹ ਤੁਹਾਨੂੰ ਮਿਲ ਕੇ ਰਹਿਣਾ, ਕੋਈ ਖੋਹ ਨਹੀਂ ਸਕਦਾ। ਜਿਹੜਾ ਤੁਹਾਡੇ ਕਰਮਾਂ 'ਚ ਹੈ ਨਹੀਂ, ਉਹਨੂੰ ਜਿੰਨੇ ਮਰਜ਼ੀ ਜੱਫੇ ਪਾ ਲਓ, ਉਹਨੇ ਨਹੀਂ ਰਹਿਣਾ। ਕਹਿਣ ਦਾ ਭਾਵ ਮੇਰਾ ਮਕਸਦ ਹੈ ਵੀਡੀਓ ਪਾਉਣ ਦਾ ਇੱਕੋ ਹੀ, ਵੀ ਤੁਸੀਂ ਆਪਦੀ ਜ਼ਿੰਦਗੀ ਤੀਕਰ ਮਤਲਬ ਰੱਖੋ, ਤੁਸੀਂ ਦੂਜਿਆਂ ਦੀ ਜ਼ਿੰਦਗੀ ਤੋਂ ਕੀ ਲੈਣਾ? ਕਿਉਂ ਪਰੇਸ਼ਾਨ ਕਰਦੇ ਹੋ ਕਿਸੇ ਨੂੰ, ਕਿਉਂ ਤੰਗ ਕਰਦੇ ਹੋ ਤੁਸੀਂ? ਕੋਈ ਜੀਵ ਆਪਦੀ ਜ਼ਿੰਦਗੀ 'ਚ ਖੁਸ਼ ਹੈ, ਜਿਉਂ ਰਿਹਾ, ਉਹਨੂੰ ਤੁਹਾਡੀ ਲੋੜ ਨਹੀਂ, ਫਿਰ ਵੀ ਤੁਸੀਂ ਧੱਕੇ ਨਾਲ ਉਹਦੀ ਜ਼ਿੰਦਗੀ 'ਚ ਜਾ ਕੇ ਇੰਟਰਫੇਅਰ ਕਰਦੇ ਹੋ। ਪਲੀਜ਼ ਐਂ ਕਿਉਂ ਕਰਦੇ ਹੋ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਤੁਹਾਨੂੰ ਮਿਲਦਾ ਕੀ ਆ? ਜਿਸ ਇਨਸਾਨ ਨਾਲ ਤੁਹਾਨੂੰ ਨਫ਼ਰਤ ਹੈ ਜਾਂ ਜਿਸ ਨੂੰ ਤੁਸੀਂ ਪਸੰਦ ਨਹੀਂ ਕਰਦੇ, ਤਾਂ ਪਲੀਜ਼ ਉਹਨੂੰ ਬੋਲ ਕੇ ਦੱਸ ਦਿਆ ਕਰੋ ਵੀ ਮੈਂ ਤੈਨੂੰ ਪਸੰਦ ਕਰਦਾ ਨਹੀਂ ਜਾਂ ਕਰਦੀ ਨਹੀਂ, ਪਰ ਉਹਨੂੰ ਤੰਗ ਕਰਨ ਦਾ ਤਾਂ ਤੁਹਾਨੂੰ ਕੋਈ ਹੱਕ ਨਹੀਂ। ਅਗਲਾ ਸਮਝ ਜੂ ਵੀ ਯਾਰ ਇਹ ਬੰਦਾ ਆਪਾਂ ਨੂੰ ਪਸੰਦ ਨਹੀਂ ਕਰਦਾ, ਪਿੱਛੇ ਹਟ ਜਾਓ। ਫਿਰ ਕਿੱਡੀ ਕੁ ਗੱਲ ਹੈ, ਜਦੋਂ ਇਨਸਾਨ ਇਸ ਦੁਨੀਆ ਤੋਂ ਚੱਲ ਜਾਂਦਾ ਫਿਰ ਵੀ ਤਾਂ ਆਪਾਂ ਉਹਦੇ ਬਿਨਾਂ ਸਾਰਦੇ ਹਾਂ ਨਾ। ਮਨ ਸਮਝਾ ਲਓ। ਇੱਕ ਬੰਦਾ ਦੁਨੀਆ ਛੱਡ ਕੇ ਚੱਲ ਗਿਆ, ਕੀ ਉਹ ਵਾਪਸ ਆ ਜਾਊ? ਕਦੇ ਵੀ ਨਹੀਂ ਆਉਂਦਾ। ਜਿਹੜਾ ਤੁਹਾਡੇ ਨਾਲ ਰਹਿਣਾ ਪਸੰਦ ਨਹੀਂ ਕਰਦਾ, ਤੁਹਾਨੂੰ ਚੰਗਾ ਨਹੀਂ ਸਮਝਦਾ, ਪਾਸਾ ਵੱਟ ਲਓ ਤੋਂ, ਕਿਉਂ ਆਪਦੀ ਜ਼ਿੰਦਗੀ ਨਰਕ ਬਣਾਈ ਹੈ? ਇਹ ਸੋਚ ਕੇ ਵੀ ਅੱਜ ਸੁਧਰਾਂਗੇ, ਕੱਲ੍ਹ ਸੁਧਰਾਂਗੇ, ਐਂ ਕਰਦੇ ਕਰਦੇ ਸਿਰ ਚਿੱਟਾ ਹੋ ਜਾਂਦਾ। ਫਿਰ ਪਤਾ ਲੱਗ ਜਾਂਦਾ ਵੀ ਉਮਰ ਤਾਂ ਯਾਰ ਬੀਤ ਗਈ, ਹੁਣ ਤਾਂ ਕੋਈ ਖੜ੍ਹੇ ਨਾ ਨਾ ਖੜ੍ਹੇ ਨਾਲ, ਹੁਣ ਕੀ ਫਾਇਦਾ ਯਾਰ, ਉਮਰ ਤਾਂ ਲੰਘ ਗਈ, ਸਾਰੀ ਉਮਰ ਲੜਦਿਆਂ ਦੀ ਲੰਘ ਗਈ। ਸਮਾਂ ਰਹਿੰਦੇ ਇਹ ਚੀਜ਼ਾਂ ਪਛਾਣੋ, ਫਿਰ ਜਾ ਕੇ ਕਿਤੇ ਗੱਲ ਬਣੂਗੀ। ਸਮਾਂ ਟੱਪੇ ਤੋਂ ਤਾਂ ਤੁਸੀਂ ਸੁਧਰੋ ਨਾ ਸੁਧਰੋ ਇੱਕ ਬਰਾਬਰ ਆ। ਜਦੋਂ ਬੰਦਾ ਹੀ ਬਿਰਧ ਹੋ ਗਿਆ, ਬੁੱਢਾ ਹੋ ਗਿਆ, ਫਿਰ ਉਹਨੇ ਤੁਹਾਡੇ ਸਾਥ ਤੋਂ ਕੀ ਕਰਾਉਣਾ?
ਰੱਬ ਦੀ ਬਣਾਈ ਦੁਨੀਆ ਨੂੰ ਤੁਸੀਂ ਪਸੰਦ ਨਹੀਂ ਕਰਦੇ, ਰੱਬ ਦੇ ਬਣਾਏ ਬੰਦਿਆਂ ਨੂੰ ਤੁਸੀਂ ਪਸੰਦ ਨਹੀਂ ਕਰਦੇ, ਉਹਨਾਂ ਨਾਲ ਈਰਖਾ, ਵੈਰ, ਦੂਸਰੇ ਪਾਸੇ ਗੁਰੂ ਘਰ 'ਚ ਜਾ ਕੇ ਮੱਥਾ ਟੇਕਦੇ ਹੋ। ਥੋੜ੍ਹਾ ਜਿਹਾ ਸੋਚੋ ਇਹ ਗੱਲਾਂ ਬਹਿ ਕੇ ਵੀ ਕੀ ਤੁਸੀਂ ਸਹੀ ਹੋ? ਕਿਸੇ ਨੂੰ ਤੰਗ ਕਰਕੇ, ਕਿਸੇ ਨੂੰ ਦੁੱਖ ਦੇ ਕੇ ਕੀ ਤੁਸੀਂ ਖੁਸ਼ ਰਹਿ ਸਕਦੇ ਹੋ? ਲੋਕ ਬਾਣੀ 'ਤੇ ਵਿਸ਼ਵਾਸ ਕਰਨ ਨਾ ਕਰਨ, ਮੈਂ ਇਸ ਚੀਜ਼ 'ਤੇ ਬਹੁਤ ਵਿਸ਼ਵਾਸ ਕਰਦੀ ਹਾਂ। ਜਿਹੜਾ ਬੰਦਾ ਕਿਸੇ ਨੂੰ ਤੰਗ ਕਰਦਾ, ਉਹਨੂੰ ਇੱਕ ਦਿਨ ਭੁਗਤਣੀਆਂ ਪੈਂਦੀਆਂ ਹੀ ਪੈਂਦੀਆਂ। ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਇੱਥੇ ਜਨਮਣਾ ਕਿਹਨੇ ਆ ਅਤੇ ਮਰਨਾ ਕਿਹਨੇ ਆ। ਦੇਖ, ਮਰਨ ਜਨਮ ਤਾਂ ਪਰਮਾਤਮਾ ਦੇ ਹੱਥ ਹੈ ਵੀਰੇ, ਉਹ ਤਾਂ ਪਰਮਾਤਮਾ ਦੀ ਲਿਖੀ ਖੇਡ ਆ, ਉਹਦੇ 'ਚ ਤਾਂ ਆਪਾਂ ਕੋਈ ਟਿੱਪਣੀ ਨਹੀਂ ਕਰਨੀ ਕਿਹਨੇ ਇਹ ਜੱਗ ਤੋਂ ਚੱਲ ਜਾਣਾ। ਮੰਨ ਲਓ ਇੱਕ ਬੰਦਾ ਇਹ ਦੁਨੀਆ ਛੱਡ ਜਾਂਦਾ, ਕੁਛ ਕੁ ਲੋਕ ਤਾਂ ਸਮਝਦਾਰ ਹੁੰਦਾ, ਕਹਿੰਦਾ ਯਾਰ ਵੀ ਵਿਚਾਰਾ ਜੱਗ ਛੱਡ ਗਿਆ, ਮਾੜਾ ਹੋਇਆ। ਕੁਛ ਆਖਣਗੇ ਇਹਨੇ ਤਾਂ ਫਲਾਣੇ ਨਾਲ ਕੀਤੀਆਂ ਸੀ ਤਾਂ ਮਰ ਗਿਆ, ਇਹਨੇ ਤਾਂ ਮੇਰੇ ਨਾਲ ਕੀਤੀਆਂ। ਉਹ ਤੁਹਾਡੇ ਨਾਲ ਕੀਤੀਆਂ ਜਾਂ ਕਰਨੀਆਂ ਦਾ ਕੋਈ ਮਤਲਬ ਨਹੀਂ ਹੁੰਦਾ। ਮੌਤ ਪਰਮਾਤਮਾ ਤੈਅ ਕਰਦਾ। ਮੌਤ ਆਪਣੀ ਉਦੋਂ ਤੈਅ ਹੋ ਜਾਂਦੀ ਜਦੋਂ ਆਪਾਂ ਇੱਥੇ ਜਨਮ ਲੈਂਦੇ ਹਾਂ। ਉਦੋਂ ਬਾਅਦ ਕਿਤੇ ਜਾ ਕੇ ਲੋਕ ਵਹਿਬਤਾਂ ਕਰਨ ਲੱਗਦੇ ਆ, ਬਾਅਦ ਕਿਤੇ ਜਾ ਕੇ ਲਾਲਚੀ ਦੁਨੀਆ ਦੇ ਵਿੱਚ ਆ ਕੇ ਲਾਲਚ ਕਰਨ ਲੱਗਦੇ ਆ। ਉਦੋਂ ਪਹਿਲਾਂ ਤੁਹਾਨੂੰ ਕੀ ਪਤਾ ਹੁੰਦਾ, ਮੌਤ ਤਾਂ ਜਨਮ ਵੇਲੇ ਤੈਅ ਹੋ ਜਾਂਦੀ ਹੈ। ਜਿਸ ਬੰਦੇ ਨੇ ਜਿਸ ਦਿਨ ਜਾਣਾ ਹੁੰਦਾ, ਉਹ ਵਾਹਿਗੁਰੂ ਤੈਅ ਕਰ ਦਿੰਦੇ ਆ। ਕਿੱਥੇ ਆਏ ਆ ਆਪਾਂ ਜਨਮ, ਕਿੱਥੋਂ ਆਏ ਆ, ਆਪਾਂ ਨੂੰ ਕੁਛ ਨਹੀਂ ਪਤਾ, ਕਿੱਥੇ ਜਾਣਾ ਆਪਾਂ ਨੂੰ ਨਹੀਂ ਪਤਾ। ਫਿਰ ਰੱਬ ਨੇ ਤੁਹਾਨੂੰ ਇੱਕ ਜੀਵਨ ਦਿੱਤਾ ਜਾਂ ਐਡੀ ਸੋਹਣੀ ਜ਼ਿੰਦਗੀ ਦਿੱਤੀ ਹੈ ਪਰਮਾਤਮਾ ਨੇ ਤੁਹਾਨੂੰ ਜਿਉਣ ਵਾਸਤੇ, ਤੁਸੀਂ ਲੋਕਾਂ ਦੇ ਚੱਕਰਾਂ 'ਚ ਹੀ ਆਪਦੀ ਜ਼ਿੰਦਗੀ ਕੱਢ ਜਾਂਦੇ ਹੋ। ਫਲਾਨਾ ਮੇਰੇ ਨਾਲ ਖੁਸ਼ ਨਹੀਂ ਹੈਗਾ ਜੀ, ਫਲਾਨਾ ਮੇਰੇ ਨਾਲ ਸਹਿਮਤ ਨਹੀਂ ਹੈਗਾ, ਫਲਾਨੇ ਦੀ ਮੈਂ ਇੱਜ਼ਤ ਕਰਦਾ, ਉਹ ਮੇਰੀ ਨਹੀਂ ਕਰਦਾ। ਕੀ ਲੈਣਾ ਤੁਸੀਂ ਇੱਜ਼ਤ ਕਰਾ ਕੇ ਕਿਸੇ ਤੋਂ? ਮੈਂ ਵਾਰ-ਵਾਰ ਕਹਿਣੀ ਆ ਵੀ ਤੁਸੀਂ ਪਰਮਾਤਮਾ ਦੀ ਨਿਗਾਹ 'ਚ ਸਹੀ ਰਹੋ, ਤੁਸੀਂ ਕੀ ਲੈਣਾ ਕਿਸੇ ਨੂੰ ਜਿੱਤ ਕੇ? ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਫਾਈਆਂ ਦਿਆ ਕਰੋ, ਬੰਦਿਆਂ ਨੂੰ ਕਿਉਂ ਦਿੰਦੇ ਹੋ? ਬੰਦੇ ਤੁਹਾਡੀਆਂ ਸਫਾਈਆਂ ਨਹੀਂ ਝੱਲਦੇ। ਜਿਹੜੀ ਦੁਨੀਆ 'ਚ ਤੁਸੀਂ ਫਿਰਦੇ ਹੋ, ਦੁਨੀਆ ਖਤਮ ਹੋ ਚੁੱਕੀ ਹੈ ਵੀ ਇੱਥੇ ਕੋਈ ਕਿਸੇ ਨੂੰ ਪਛਾਣਦਾ ਕੋਈ ਨਹੀਂ ਪਛਾਣਦਾ ਇੱਥੇ। ਉਹ ਕਹਿੰਦੇ ਹੁੰਦੇ ਨਾ ਕਿ ਚਿੱਕੜ 'ਚ ਗਿਰੇ ਬੰਦੇ ਨੂੰ ਲੋਕ ਚੱਕ ਲੈਂਦੇ ਆ, ਪਰ ਨਜ਼ਰਾਂ 'ਚੋਂ ਗਿਰੇ ਬੰਦੇ ਨੂੰ ਕੋਈ ਚੱਕਦਾ ਵੀ ਨਹੀਂ ਹੁੰਦਾ। ਐਸੇ ਕੰਮ ਨਾ ਕਰਿਆ ਕਰੋ ਵੀ ਜਿਸ ਦੂਸਰੇ ਬੰਦੇ ਨੂੰ ਤੁਹਾਡੀਆਂ ਗੱਲਾਂ ਕਰਕੇ ਤਕਲੀਫ ਆਉਂਦੀ ਹੋਵੇ। ਬਾਰ-ਬਾਰ ਮੈਂ ਇਹ ਗੱਲਾਂ ਕਰਦੀ ਹਾਂ, ਵੀਡੀਓ ਪਾਉਣੀ ਆ YouTube 'ਤੇ, ਇਹ ਸਾਰੇ ਘਰ ਘਰ ਦੀ ਕਹਾਣੀ ਹੋ ਚੁੱਕੀ ਹੈ। ਇਕੱਲੀ ਇਹ ਨਾ ਸੋਚੋ, ਮੇਰੇ 'ਤੇ ਵੀ ਟਿੱਪਣੀਆਂ ਹੁੰਦੀਆਂ ਸੀ ਵੀ ਇਹ YouTube 'ਤੇ ਵੀਡੀਓ ਪਾਉਂਦੀ ਹੈ ਜੀ, ਐਂ ਹੋ ਜੂ ਜੀ, ਵਾਹ ਹੋ ਜੂ ਜੀ, ਇਹਦੇ ਬੱਚੇ ਗੱਭਰੂ ਨੇ, ਬਰਾਬਰ ਦੇ ਨੇ। ਯਾਰ, ਵੀਡੀਓ ਨਾਲ ਬੱਚਿਆਂ ਦਾ ਕੀ ਮਤਲਬ? ਜੇ ਮੈਂ ਲੋਕਾਂ ਦੀਆਂ ਗੱਲਾਂ ਸੁਣਦੀ ਤਾਂ ਫਿਰ ਮੈਂ ਵੀਡੀਓ ਪਾਉਣਾ ਬੰਦ ਕਰ ਦਿੰਦੀ। ਮੈਨੂੰ ਖੁਦ ਨੂੰ ਪਤਾ ਵੀ ਆਪਾਂ ਪਰਮਾਤਮਾ ਦੀ ਹਜ਼ੂਰੀ 'ਚ ਜਾ ਕੇ ਜਾਨ ਦੇਣੀ ਆ, ਰੱਬ ਕੋਲੇ ਜਾਣਾ, ਉਹਨੂੰ ਸਫਾਈ ਦੇਵਾਂਗੇ। ਲੋਕਾਂ ਦਾ ਕੀ ਆ, ਅੱਜ ਹੈਗੇ ਕੱਲ੍ਹ ਨੂੰ ਨਾ ਹੋਈਏ, ਲੋਕਾਂ ਨੇ ਤਾਂ ਫਿਰ ਵੀ ਕਹਿਣਾ ਮਰ ਗਈ ਜਾਂ ਮਰ ਗਿਆ ਤਾਂ ਫਲਾਣਾ ਤਾਂ ਮਾੜਾ ਸੀ। ਲੋਕਾਂ ਦਾ ਕੀ ਹੈ ਵੀਰੇ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ। ਸੋ ਮੈਂ ਤਾਂ ਕਹਿੰਦੀ ਹਾਂ ਵੀ ਇੱਕ ਇੱਕ ਦਿਨ ਨੂੰ ਵਧੀਆ ਨਜ਼ਾਰੇ ਨਾਲ ਜਿਉਵੋ, ਕੀ ਪਤਾ ਇਸ ਦੁਨੀਆ ਤੋਂ ਕਦੋਂ ਤੁਰ ਜਾਣਾ। ਕਿਉਂ ਮਰੂ ਮਰੂ ਕਰਕੇ ਜ਼ਿੰਦਗੀ ਕੱਢੀ ਆ? ਸਾਰਾ ਦਿਨ ਮੰਜੇ 'ਚ ਪਏ ਰਹਿੰਦੇ ਹੋ, ਸਟ੍ਰੈਸ ਦੀਆਂ ਦਵਾਈਆਂ ਖਾਈ ਜਾਂਦੇ ਹੋ, ਡਾਕਟਰਾਂ ਕੋਲੇ ਜਾਈ ਜਾਂਦੇ ਹੋ, ਕਿਉਂ ਖਾਂਦੇ ਹੋ?
ਜੋ ਪਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਆ, ਉਹਨੂੰ ਤੁਹਾਡੀ ਸਾਰੀ ਜ਼ਿੰਦਗੀ ਦਾ ਪਤਾ, ਉਹਨੇ ਤੁਹਾਡੀ ਜ਼ਿੰਦਗੀ ਚਲਾਉਣੀ ਆ, ਤੁਹਾਨੂੰ ਰੋਟੀ ਦੇਣੀ ਹੈ, ਰਿਜ਼ਕ ਦੇਣਾ, ਉਹ ਤਾਂ ਪਰਮਾਤਮਾ ਨੇ ਦੇਣਾ। ਕਿਉਂ ਫਿਰ ਲੋਕਾਂ ਦੇ ਮਗਰ ਲੱਗ ਲੱਗ ਕੇ ਆਪਣੀ ਜ਼ਿੰਦਗੀ ਬਰਬਾਦ ਕੀਤੀ ਆ? ਇਹਨਾਂ ਗੱਲਾਂ ਨੂੰ ਦਿਲ ਚੋਂ ਕੱਢ ਦਿਓ ਵੀ ਤੁਹਾਡੀ ਕੋਈ ਕਦਰ ਕਰੂਗਾ ਜਾਂ ਤੁਹਾਡੀ ਕੋਈ ਫੀਲਿੰਗ ਸਮਝੂਗਾ। ਕੋਈ ਨਹੀਂ ਇੱਥੇ ਫੀਲਿੰਗ ਫੂਲਿੰਗ ਸਮਝਦਾ। ਚਲਤੀ ਕਾ ਨਾਮ ਗਾੜੀ ਹੈ। ਜੇ ਕੰਮ ਕਰੋਗੇ ਤਾਂ ਤੁਸੀਂ ਚੰਗੇ ਲੱਗੋਗੇ, ਨਹੀਂ ਤੁਸੀਂ ਕਿਸੇ ਨੂੰ ਚੰਗੇ ਨਹੀਂ ਲੱਗਦੇ। ਜਦੋਂ ਤੁਸੀਂ ਥੋੜ੍ਹੇ ਜਿਹੇ ਬਿਮਾਰ ਹੋ ਕੇ 2 ਦਿਨ ਮੰਜੇ 'ਚ ਪੈ ਜਾਓ ਨਾ, ਤੀਜੇ ਦਿਨ ਉਹ ਸੁਣਨ ਨੂੰ ਮਿਲ ਜਾਂਦਾ, ਮੰਜੇ 'ਚ ਪਈ ਹੈ, ਇਹਨੇ ਪੱਟ ਤਾ ਘਰ, ਇਹਦੀਆਂ ਦਵਾਈਆਂ ਖਾ ਗਈਆਂ, ਫਲਾਨਾ ਧਿਉਂਕਾ ਔਂਕਾ। ਤੁਹਾਨੂੰ ਪਤਾ ਲੋਕ ਕੀ ਕੁਛ ਕਹਿੰਦੇ, ਜਿਨ੍ਹਾਂ ਨਾਲ ਹੁੰਦੀਆਂ ਉਹ ਬਖੂਬੀ ਜਾਣਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੀ ਜ਼ਿੰਦਗੀ ਜਿਉਵੋ, ਖੁਸ਼ ਹੋ ਕੇ ਜਿਉਵੋ, ਆਪਣੇ ਤੀਕਰ ਮਤਲਬ ਰੱਖੋ, ਨਾ ਕਿਸੇ ਨੂੰ ਤੰਗ ਕਰੋ, ਕਿਉਂਕਿ ਇੱਥੇ ਲੇਖੇ ਦੇਣੇ ਪੈ ਜਾਂਦੇ ਆ ਵੀਰੇ। ਲੇਖੇ ਇੱਥੇ ਸਾਰਿਆਂ ਨੂੰ ਦੇਣੇ ਪੈਂਦੇ ਆ, ਇਹ ਨਹੀਂ ਹੈਗਾ ਭੁੱਲੋ ਨਾ ਤੁਸੀਂ ਰੱਬ ਨਹੀਂ ਹੋ ਸਕਦੇ, ਲੇਖਾ ਇੱਥੇ ਸਭ ਨੂੰ ਦੇਣਾ ਪੈਂਦਾ। ਜੋ ਕਰਮ ਬੀਜੋ, ਫਲ ਤੁਸੀਂ ਬੀਜੋਗੇ ਨਾ, ਫਲ ਉਹੀ ਹੋਣਗੇ। ਜੇ ਤੁਸੀਂ ਕੰਡੇ ਬੀਜੇ ਤੇ ਉਹਦੇ ਤੋਂ ਫਲ ਭਾਲੋਗੇ, ਉਹ ਨਹੀਂ ਮਿਲਦੇ। ਕੰਡੇ ਬੀਜੋਗੇ, ਕੰਡੇ ਮਿਲਣਗੇ, ਤੇ ਜੇ ਤੁਸੀਂ ਫਲਾਂ ਦੇ ਬੂਟੇ ਲਾਓਗੇ ਤਾਂ ਤੁਹਾਨੂੰ ਫਲ ਹੀ ਮਿਲਣਗੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਪਰੇਸ਼ਾਨ ਲੋਕਾਂ ਨੂੰ ਕਰਨਾ ਛੱਡੋ, ਆਪਣੀ ਜ਼ਿੰਦਗੀ ਤੀਕਰ ਮਤਲਬ ਰੱਖੋ, ਆਪ ਖੁਸ਼ ਰਹੋ, ਦੂਜੇ ਨੂੰ ਖੁਸ਼ ਰਹਿਣ ਦਿਓ। ਤੇ ਕਈ ਵਾਰੀ ਕਿਸੇ ਦੀਆਂ ਬਦਦੁਆਵਾਂ ਬੰਦੇ ਨੂੰ ਲੈ ਕੇ ਬਹਿ ਜਾਂਦੀਆਂ। ਸੋ ਵੀਡੀਓ ਬਣਾਉਣ 'ਚ ਮੈਥੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਦੇਣ, ਮੇਰੀ ਇਹੋ ਅਰਦਾਸ ਹੈ ਜੀ। ਸਤਿ ਸ਼੍ਰੀ ਅਕਾਲ ਜੀ।